ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਜਿੱਥੇ ਸੰਗੀਤ ਜਗਤ ਤੇ ਉਸ ਦੇ ਚਾਹਣ ਵਾਲਿਆਂ ਦੇ ਵਿੱਚ ਗਹਿਰਾ ਦੁੱਖ ਛਾਇਆ ਹੋਇਆ, ਤਾਂ ਉਧਰ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਬੀਤੇ ਦਿਨ ਲੁਧਿਆਣਾ ਜ਼ਿਲ੍ਹੇ ਦੇ ਉਸਦੇ ਜੱਦੀ ਪਿੰਡ ਪੌਣਾ 'ਚ ਕੀਤਾ ਗਿਆ ਸੀ, ਜਿੱਥੇ ਕਿ ਅੱਜ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਅਦਾ ਕੀਤੀ ਗਈ। ਇਸ ਦੌਰਾਨ ਗਾਇਕ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਵੀ ਮੌਜੂਦ ਸਨ। ਦੋਵਾਂ ਕਲਾਕਾਰਾਂ ਨੇ ਪਰਿਵਾਰ ਨਾਲ ਮਿਲ ਕੇ ਰਾਜਵੀਰ ਦੇ ਸਮਾਧ ਸਥਾਨ ਤੇ ਫੁੱਲ ਚੁਗੇ ਤੇ ਉਸ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕੀਤੀ। ਰਾਜਵੀਰ ਜਵੰਦਾ, ਜੋ ਕਿ ਸਤਾਈ ਸਤੰਬਰ ਨੂੰ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਵਿੱਚ ਮੋਟਰਸਾਈਕਲ ਤੇ ਸ਼ਿਮਲਾ ਜਾਂਦੇ ਸਮੇਂ ਪਸ਼ੂਆਂ ਦੇ ਨਾਲ ਟੱਕਰ ਹੋਣ ਜਾਣ ਤੋਂ ਬਾਅਦ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ ਦੇ ਵਿੱਚ ਉਹਨਾਂ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਸੱਟਾਂ ਲੱਗ ਜਾਂਦੀਆਂ ਨੇ ਤੇ ਫੋਰਟਿਸ ਹਸਪਤਾਲ 'ਚ ਗਿਆਰਾਂ ਬਾਰਾਂ ਦਿਨ ਤੱਕ ਚੱਲੇ ਇਲਾਜ ਤੋਂ ਬਾਅਦ ਅੱਠ ਅਕਤੂਬਰ ਨੂੰ ਦਸ ਪਚਵੰਜਾ ਵਜੇ ਜਵੰਦਾ ਨੇ ਹਸਪਤਾਲ 'ਚ ਆਖਰੀ ਸਾਹ ਲਿਆ। ਦੱਸਦੀਏ ਕਿ ਰਾਜਵੀਰ ਜਵੰਦਾ ਦਾ ਜੋ ਭੋਗ ਹੈ, ਉਹ ਸਤਾਰਾਂ ਅਕਤੂਬਰ ਨੂੰ ਪਵੇਗਾ, ਜਿੱਥੇ ਕਿ ਮਿਊਜ਼ਿਕ ਇੰਡਸਟਰੀ ਦੇ ਸਾਰੇ ਸਿਤਾਰੇ ਵੀ ਇਸ ਦੌਰਾਨ ਮੌਜੂਦ ਰਹਿਣਗੇ।
ਚੁਗਣ ਦੀ ਅ, ਰਸਮ ਹੈ ਉਹ ਪੂਰੀ ਕੀਤੀ ਗਈ ਤੇ ਅ, ਭੋਗ ਸਰ ਕਦੋਂ ਦਾ ਰੱਖਿਆ ਗਿਆ?
ਭੋਗ ਸ਼ੁੱਕਰਵਾਰ ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ।
ਜੀ।
ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਇਹ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ ਪਾਉਣ।
ਜੀ। ਅੱਛਾ ਸਰ, ਅ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਅ, ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ ਹੈ, ਆਮ ਲੋਕਾਂ ਨੂੰ ਕੀ ਸੁਨੇਹਾ?
ਹਾਂਜੀ। ਇਹੀ ਆ ਜੀ ਵੀ ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ, ਇਹੀ ਬੇਨਤੀ।
ਤੇ ਜਿਹੜਾ ਉਸਦੇ ਅੰਤਿਮ ਅਰਦਾਸ ਹੈਗੀ ਸਤਾਰਾਂ ਅਕਤੂਬਰ ਨੂੰ, ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ। ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਗਿਆ ਜੀ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਬਹੁਤ।
ਠੀਕ ਹੈ।